ਜਿੰਦਾਬਾਦ। ਸਰਕਾਰਾਂ ਤੋਂ ਨਾ ਝੱਕ ਕਰੋ, ਸਰਕਾਰਾਂ ਤੋਂ ਨਾ ਝੱਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਐਮਐਸਪੀ ਗਰੰਟਡ ਦਾ ਕਾਨੂੰਨ ਬਣਾ ਕੇ ਰਹਾਂਗੇ। 200 ਦਿਨ ਮਨਰੇਗਾ ਤੇ 700 ਦਿਹਾੜੀ ਲੈ ਕੇ ਰਹਾਂਗੇ। ਮਾਵਾਂ, ਭੈਣਾਂ, ਕਿਸਾਨਾਂ, ਮਜ਼ਦੂਰਾਂ ਦੀ 10,000 ਬੁਢੇਪਾ ਪੈਨਸ਼ਨ ਲਵਾ ਕੇ ਰਹਾਂਗੇ। ਬਿਜਲੀ ਬੋਰਡ ਦਾ 2023 ਐਕਟ ਰੱਦ ਕਰਵਾ ਕੇ ਰਹਾਂਗੇ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਮਾਤਾ ਭਾਗ ਕੌਰ ਦੀਆਂ ਵਾਰਸਾਂ ਮਾਵਾਂ ਭੈਣਾਂ ਜਿੰਦਾਬਾਦ। ਮਾਤਾ ਗੁਜਰ ਕੌਰ ਦੀਆਂ ਜਾਈਆਂ ਮਾਵਾਂ ਭੈਣਾਂ ਜਿੰਦਾਬਾਦ। ਅੱਜ ਪਿੰਡ ਹਜਾਰਾ ਸਿੰਘ ਵਾਲੇ ਮਾਵਾਂ ਭੈਣਾਂ ਦਾ ਬਹੁਤ ਵੱਡਾ ਇਕੱਠ ਆ ਤੁਸੀਂ ਪਿੱਛੇ ਵੇਖ ਰਹੇ ਜੇ, ਔਰ ਕਿਸਾਨ ਮਜ਼ਦੂਰ ਸਾਡੇ ਜਿਹੜੇ ਪਹਿਲਾਂ ਹੀ ਜਥੇਬੰਦ ਨੇ, ਉਹ ਵੀ ਵੱਡੀ ਗਿਣਤੀ ਦੇ ਵਿੱਚ ਆਏ ਆ। ਅਸੀਂ ਦੱਸਣਾ ਚਾਹੁੰਦੇ ਹਾਂ ਮੋਦੀ ਤੇ ਅਮਿਤ ਸ਼ਾਹ ਨੂੰ ਔਰ ਅਡਾਨੀਆਂ ਅੰਬਾਨੀਆਂ ਨੂੰ, ਜਿਨ੍ਹਾਂ ਨੇ ਦੇਸ਼ ਨੂੰ ਲੁੱਟਿਆ, ਕੁੱਟਿਆ ਤੇ ਪੰਜਾਬ ਨੂੰ ਲੁੱਟਣ ਕੁੱਟਣ ਵਾਸਤੇ ਪੂਰੀ ਤਰ੍ਹਾਂ 2020 ਤੋਂ ਤਿਆਰੀ ਕਰਕੇ ਆਏ ਆ ਔਰ ਉਸ ਤਿਆਰੀ ਦਾ ਮੂੰਹ ਭੰਨ ਜਵਾਬ ਦਿੱਤਾ ਮਾਝੇ ਮਾਲਵੇ ਦੁਆਬੇ ਦਾ ਸੁਮੇਲ ਬਣਾ ਕੇ, ਹਰਿਆਣਾ, ਯੂਪੀ, ਐਮਪੀ, ਰਾਜਸਥਾਨ ਔਰ ਦੱਖਣੀ ਭਾਰਤ ਨਾਲ ਜੋੜ ਕੇ। ਮੋਦੀ ਬੇਸ਼ੱਕ 19 ਨਵੰਬਰ 2021 ਨੂੰ ਗੁਰੂ ਨਾਨਕ ਸਾਹਿਬ ਦੇ ਪੁਰਬ ਦੇ ਉੱਤੇ ਵਲ ਛਲ ਕਰਕੇ ਆਪਦਾ ਸਮਾਂ ਲੰਘਾ ਕੇ ਕਾਨੂੰਨ ਵਾਪਸ ਲੈਣ ਦੀ ਗੱਲ ਕਰਕੇ ਥੁੱਕ ਕੇ ਚੱਟ ਗਿਆ ਸੀ। ਉਹਦੇ ਬਾਵਜੂਦ ਜਿਹੜਾ ਦੂਸਰਾ ਅੰਦੋਲਨ ਸ਼ੁਰੂ ਹੋਇਆ ਵਾ ਦਿੱਲੀ 2, ਉਹਦੇ ਤੇ ਵੀ 12 ਮਹੀਨੇ ਦੇ ਕਰੀਬ ਸਮਾਂ ਹੋ ਗਿਆ। ਬੈਠੇ ਆ ਬਾਰਡਰਾਂ ਦੇ ਉੱਤੇ ਯੋਧੇ, ਆਹ ਮਾਵਾਂ ਭੈਣਾਂ ਉੱਥੇ ਹਾਜ਼ਰੀ ਵੀ ਭਰਦੀਆਂ ਵਾ। ਇਹਨਾਂ ਮਾਵਾਂ ਭੈਣਾਂ ਨੇ ਪਰਿਵਾਰਾਂ ਸਮੇਤ ਸੰਗਠਿਤ ਹੋ ਕੇ ਆਪਣੀ ਐਮਐਸਪੀ ਗਰੰਟਡ ਦਾ ਕਾਨੂੰਨ ਵੀ ਬਣਾਉਣਾ ਵਾ। ਇਹਨਾਂ ਨੇ 700 ਰੁਪਈਆ ਦਿਹਾੜੀ ਤੇ 200 ਦਿਨ ਮਨਰੇਗਾ ਵੀ ਚਲਾਉਣੀ ਆ। ਇਹਨਾਂ ਨੇ 10,000 ਰੁਪਈਆ ਕਾਨੂੰਨਨ ਪੈਨਸ਼ਨ ਵੀ ਲੈਣੀ ਆ। 2023 ਐਕਟ ਬਿਜਲੀ ਦਾ, ਉਹਨੂੰ ਵੀ ਰੱਦ ਕਰਵਾਉਣਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੂਬਸੂਰਤ ਕਾਫਲੇ ਹਰ ਪਿੰਡ, ਹਰ ਸ਼ਹਿਰ, ਹਰ ਗਰਾਂ ਦੇ ਵਿੱਚ ਨਜ਼ਰ ਆਉਣਗੇ ਤੇ ਇਹ ਕਾਫਲੇ ਪੰਜਾਬ ਤੋਂ ਵਧਦੇ ਵਧਦੇ ਹਰਿਆਣੇ, ਰਾਜਸਥਾਨ ਰਾਹੀਂ ਹੋ ਕੇ ਪੂਰੇ ਦੇਸ਼ ਦੇ ਵਿੱਚ ਨਜ਼ਰ ਆਉਣਗੇ, ਕਿਉਂਕਿ ਇਹ ਦੇਸ਼ ਆਮ ਲੋਕਾਂ ਦਾ ਵਾ, ਸੁੰਦਰ ਫੁਲਵਾੜੀ ਆ, ਸੁੰਦਰ ਫੁੱਲਾਂ ਦਾ ਗੁਲਦਸਤਾ ਵਾ। ਜਿਹੜੇ ਫੁੱਲਾਂ ਦੀ ਪੰਖੜੀ ਪੰਖੜੀ ਕਰਨ ਨੂੰ ਹਾਕਮ ਫਿਰਦੇ ਆ, ਇਹਨਾਂ ਨੂੰ ਕਦੀ ਵੀ ਪੰਖੜੀ ਪੰਖੜੀ ਨਹੀਂ ਕਰਨ ਦਿਆਂਗੇ। ਇੱਕ ਰੰਗ ਦੇ ਵਿੱਚ ਰੰਗਣਾ ਚਾਹੁੰਦੇ ਆ, ਭਗਵਾਂਕਰਨ ਕਰਨਾ ਚਾਹੁੰਦੇ ਆ, ਪਰ ਅਸੀਂ ਕਹਿੰਦੇ ਆ ਵੀ ਭਾਂਤ ਭਾਂਤ ਦੀ ਫੁਲਵਾੜੀ ਏ, ਹਰੇਕ ਧਰਮ, ਹਰੇਕ ਸੰਸਥਾ ਮੁਬਾਰਕ ਵਾ। ਸੋ ਉਹਦੇ ਤੇ ਅੱਜ ਇਹ ਵੱਡਾ ਇਕੱਠ ਹੋਇਆ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਵੱਡੇ ਇਕੱਠ ਕਰਕੇ ਪੂਰੇ ਪੰਜਾਬ ਦੇ ਵਿੱਚ, ਪੂਰੇ ਮੁਆਸ਼ਰੇ ਨੂੰ ਜਥੇਬੰਦ ਕਰਾਂਗੇ ਔਰ ਲੜਾਈ ਜਿਹੜੀ ਆ ਹੋਰ ਤੇਜ਼ ਹੋਊਗੀ। 11, 12 ਤੇ 13 ਨੂੰ ਵੱਡੇ ਇਕੱਠ ਹੋਣਗੇ। 21 ਨੂੰ ਸ਼ੁਭਕਰਨ ਦੇ ਭੋਗ ਦੇ ਉੱਤੇ ਵੱਡਾ ਇਕੱਠ ਹੋਊਗਾ, ਜਿਹਦੇ ਤੇ ਸਰਕਾਰ ਨੂੰ ਦੱਸਾਂਗੇ ਕਿ ਤੁਸੀਂ 14 ਵਾਲੀ ਮੀਟਿੰਗ ਬੇਸ਼ੱਕ ਠੱਗੀ ਦੇ ਤੌਰ ਤੇ ਇੱਕ ਪਰਚੱਟੂ ਦਿੱਤਾ ਵਾ, ਪਰ ਇਹ ਮੀਟਿੰਗ ਨਿਆਂ ਦੇ ਰੂਪ ਦੇ ਵਿੱਚ, ਇਹ ਚਿੱਠੀ ਨਿਆਂ ਦੇ ਰੂਪ ਦੇ ਵਿੱਚ ਤਬਦੀਲ ਆ ਮਾਵਾਂ ਭੈਣਾਂ ਔਰ ਆ ਯੋਧੇ ਕਰਾਉਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।